ਬ੍ਰੇਕ ਤੋਂ ਬਾਅਦ ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਸਾਰੇ ਦਰਸ਼ਕਾਂ ਦਾ ਇੱਕ ਵਾਰ ਤੋਂ ਫਿਰ ਸਵਾਗਤ, ਤੇ ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਅਰੁਣਦੀਪ ਜੀ, ਤੁਹਾਡਾ ਇੱਕ ਵਾਰ ਤੋਂ ਫਿਰ ਸਵਾਗਤ ਹੈ। ਅਗਲੀ ਖਬਰ ਦੇ ਵੱਲ ਚੱਲਦੇ ਹਾਂ, ਜੋ ਕਿ ਟੋਲ ਪਲਾਜ਼ਿਆਂ ਦੇ ਨਾਲ ਜੁੜੀ ਹੋਈ ਹੈ। ਕਹਿੰਦੇ ਟੋਲ ਪਲਾਜ਼ਿਆਂ ਤੇ ਸੁਚਾਰੂ ਸੰਚਾਲਨ ਨੂੰ ਸਹੀ ਕਰਨ ਦੇ ਲਈ, ਉਸ ਨੂੰ ਯਕੀਨੀ ਬਣਾਉਣ ਦੇ ਲਈ ਲੂਜ਼ ਫਾਸਟੈਗ ਜਾਂ ਫਿਰ ਟੈਗ ਇਨ ਹੈਂਡ ਦੀ ਹੁਣ ਰਿਪੋਰਟਿੰਗ ਨੂੰ ਮਜ਼ਬੂਤ ਕਰਨ ਦੇ ਲਈ ਰਾਸ਼ਟਰੀ ਰਾਜਮਾਰਗ ਅਥਾਰਟੀ ਨੇ ਆਪਣੀ ਨੀਤੀ ਨੂੰ ਵਿਵਸਥਿਤ ਕੀਤਾ ਹੈ, ਤਾਂ ਜੋ ਟੋਲ ਇਕੱਠਾ ਕਰਨ ਵਾਲੀਆਂ ਏਜੰਸੀਆਂ ਅਜਿਹੇ ਫਾਸਟੈਗ ਬਾਰੇ ਤੁਰੰਤ ਰਿਪੋਰਟ ਕਰ ਸਕਣ ਅਤੇ ਉਹਨਾਂ ਨੂੰ ਬਲੈਕ ਲਿਸਟ ਕੀਤਾ ਜਾ ਸਕੇ। ਕੀ ਕਹਿੰਦੇ ਹੋ ਸਰ?
ਸ਼ੀਤਲ ਜੀ, ਗੱਲ ਇਦਾਂ ਆ ਕਿ ਦੇਸ਼ ਦੇ ਵਿੱਚ ਜਿੰਨੇ ਹਾਈਵੇ ਜਾਂ ਨੈਸ਼ਨਲ ਹਾਈਵੇ ਨੇ ਜਾਂ ਸਟੇਟ ਹਾਈਵੇਜ਼ ਨੇ, ਉਹਨਾਂ ਤੇ ਥਾਂ ਥਾਂ ਤੇ ਟੋਲ ਲੱਗੇ ਨੇ, ਨੀਤੀਆਂ ਇਹਦੇ ਬਾਰੇ ਬਣਦੀਆਂ ਨੇ, ਪਰ ਫਿਰ ਵੀ ਹਰ ਪੰਜਾਹ ਸੱਠ ਕਿਲੋਮੀਟਰ ਤੇ ਇੱਕ ਟੋਲ ਪਲਾਜ਼ਾ ਜ਼ਰੂਰ ਹੁੰਦਾ।
ਹੂੰ ਜੀ।
ਜਿੱਥੇ ਪਹਿਲਾਂ ਕਲੈਕਸ਼ਨ ਹੁੰਦੀ ਸੀ ਕੈਸ਼ ਦੇ ਉੱਤੇ, ਤੁਹਾਡੀ ਮਤਲਬ ਤੁਹਾਨੂੰ ਤੁਹਾਡੀ ਗੱਡੀ ਨੂੰ ਲੰਘਾ ਦਿੱਤਾ ਜਾਂਦਾ ਸੀ।
ਹੂੰ ਹੂੰ
ਫਿਰ ਹੌਲੀ ਹੌਲੀ ਫਾਸਟ ਟੈਗ ਵਿਵਸਥਾ ਆ ਗਈ।
ਹੂੰ
ਫਾਸਟ ਟੈਗ ਇਹ ਹੁੰਦਾ ਸੀ ਵੀ ਵੀ ਤੁਹਾਡੀ ਗੱਡੀ ਦੇ ਉੱਤੇ ਉਹ ਲੱਗ ਜਾਂਦਾ ਆ ਸਟਿੱਕਰ ਜਿਹਾ, ਤੇ ਤੁਸੀਂ ਉਹ ਆਟੋ ਸਕੈਨ ਕਰਦਾ ਤੇ ਤੁਹਾਡੀ ਗੱਡੀ ਕ੍ਰਾਸ ਕਰ ਜਾਂਦੀ ਆ।
ਹੂੰ ਹੂੰ
ਅੱਛਾ, ਹੁੰਦਾ ਕੀ ਆ ਕਿ ਇਹਦੇ ਵਿੱਚ ਬਹੁਤ ਸਾਰੀਆਂ ਲੋਕ ਕੀ ਕੀ ਕਰਦੇ ਨੇ, ਫਾਸਟ ਟੈਗ ਨੂੰ ਆਪਣੇ ਜਿਹੜੇ ਗੱਡੀ ਦਾ ਫਰੰਟ ਸ਼ੀਸ਼ਾ ਉਹਦੇ ਤੇ ਲਾਉਂਦੇ ਨਹੀਂ ਆ।
ਹੂੰ
ਉਹਦੇ ਬਹੁਤ ਸਾਰੇ ਕਾਰਨ ਨੇ।
ਹੂੰ
ਕਈ ਲੋਕ ਟੌਰ ਦੇ ਵਿੱਚੋਂ ਨਹੀਂ ਲਾਉਂਦੇ ਤੇ ਕਈ ਲੋਕ ਮਜਬੂਰੀ ਚ ਨਹੀਂ ਲਾਉਂਦੇ, ਕਿਉਂਕਿ ਬਹੁਤ ਸਾਰੀਆਂ ਸਟੇਟਾਂ ਨੇ ਆਪਣੇ ਸੂਬਿਆਂ ਦੇ ਵਿੱਚ ਐਗਜ਼ੈਂਪਟ ਕੀਤਾ ਹੋਇਆ ਆ, ਜਿਵੇਂ ਪੱਤਰਕਾਰ ਹੋ ਗਏ, ਡਿਫੈਂਸ ਵਾਲੇ ਹੋ ਗਏ, ਪੁਲਿਸ ਵਾਲੇ ਹੋ ਗਏ ਜਾਂ ਕੋਈ ਆਜ਼ਾਦੀ ਘੁਲਾਟੀਏ ਹੋ ਗਏ, ਇਹਨਾਂ ਨੂੰ ਫਾਸਟ ਟੈਗ ਤੋਂ ਮਾਫੀ ਆ ਸਟੇਟ ਹਾਈਵੇਜ਼ ਦੇ ਉੱਤੇ।
ਹੂੰ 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 ਹੂੰ
ਨੈਸ਼ਨਲ ਹਾਈਵੇਜ਼ ਤੇ ਤਾਂ ਬਹੁਤ ਘੱਟ ਲੋਕਾਂ ਨੂੰ ਮਾਫੀ ਆ, ਪਰ ਇਹਨਾਂ ਤੇ ਮਾਫੀ ਆ।
ਜੀ, ਹੂੰ
ਅੱਛਾ, ਉਹ ਕੀ ਕਰਦੇ ਆ ਵੀ ਉਹਨੂੰ ਫਿਕਸ ਨਹੀਂ ਸੀ ਕਰਦੇ, ਸ਼ੀਸ਼ੇ ਤੇ ਨਹੀਂ ਲਾਉਂਦੇ ਸੀ, ਉਹ ਲੂਜ਼ ਰੱਖਦੇ ਸੀਗੇ। ਅੱਛਾ, ਲੂਜ਼ ਰੱਖਦੇ ਦੇ ਸੀਗੇ ਤੇ ਉਹਦੇ ਨਾਲ ਕੀ ਹੁੰਦਾ ਵੀ ਉਹ ਜਦੋਂ ਲੂਜ਼ ਰੱਖਦੇ ਉਹ ਤਾਂ ਸਕੈਨ ਨਹੀਂ ਸੀ ਕਰ ਹੁੰਦਾ, ਉਹ ਦਿਖਾਉਂਦੇ ਸੀ ਤੇ ਉਹਦੇ ਨਾਲ ਟਾਈਮ ਵੱਧ ਲੱਗਦਾ ਸੀ ਤੇ ਪਿੱਛੋਂ ਜਾਮ ਲੱਗਦਾ ਸੀਗਾ।
ਹੂੰ ਹੂੰ
ਸੋ ਇਹਨੂੰ ਸਰਕਾਰ ਨੇ ਕਾਬੂ ਹੇਠ, ਇਹਦੇ ਵਿੱਚੋਂ ਕੁਝ ਲੋਕ ਤਾਂ ਮਜਬੂਰੀ 'ਚ ਨਹੀਂ ਲਾਉਂਦੇ ਸੀ, ਕੁਝ ਲੋਕ ਟੌਰ 'ਚੋਂ ਨਹੀਂ ਲਾਉਂਦੇ ਸੀ।
ਹੂੰ ਹੂੰ
ਅੱਛਾ, ਸਰਕਾਰ ਨੇ ਹੁਣ ਇਹਦੇ ਤੇ ਨੀਤੀ ਲੈ ਆਂਦੀ ਵੀ ਜਿਹੜਾ ਵੀ ਹੁਣ ਹਨਾ ਆਪਣੇ ਵਿੰਡ ਸਕਰੀਨ ਤੇ ਹਾਈਵੇ ਤੇ ਫਾਸਟ ਟੈਗ ਨਹੀਂ ਚਿਪਕਾਊਗਾ, ਉਹ ਉਹਦੀ ਗੱਡੀ ਨੂੰ ਬਲੈਕ ਲਿਸਟ ਕਰ ਦਿੱਤਾ ਜਾਊਗਾ, ਉਹਦੀ ਗੱਡੀ ਹਾਈਵੇ ਤੇ ਮੂਵ ਹੀ ਨਹੀਂ ਕਰ ਸਕੂਗੀ।
ਹੂੰ ਹੂੰ ਹੂੰ
ਸੋ ਉਹ ਇਹ ਜਿਹੜਾ ਇੱਕ ਲਿਆਂਦਾ, ਇਹਦੇ ਨਾਲ ਸਰਕਾਰ ਦੀ ਮਨਸ਼ਾ ਇਹ ਆ ਵੀ ਹਾਈਵੇ ਅਥਾਰਟੀ ਦੀ ਮਨਸ਼ਾ ਇਹ ਆ ਵੀ ਜਿਹੜੇ ਟੋਲ ਪਲਾਜ਼ਿਆਂ ਤੇ ਲੰਬਾ ਲੰਬਾ ਜਾਮ ਲੱਗਦਾ, ਲੋਕਾਂ ਦੀ ਇੱਕ ਐਨਰਜੀ ਤੇ ਟਾਈਮ ਵੇਸਟ ਹੁੰਦਾ, ਉਹਨੂੰ ਕਾਬੂ ਹੇਠ ਲਿਆਉਣ ਲਈ ਉਹਨਾਂ ਨੇ ਇਹ ਨੀਤੀ ਲਿਆਂਦੀ ਆ।
ਹੂੰ ਹਾਂ
ਹੁਣ ਇਹ ਕਿੰਨੀ ਇੰਪੈਕਟਫੁੱਲ ਰਹਿੰਦੀ ਆ, ਕਿੰਨਾ ਇਹਦਾ ਪ੍ਰਭਾਵ ਰਹਿੰਦਾ, ਇਹ ਤਾਂ ਸਮਾਂ ਦੱਸੂਗਾ।
ਹੂੰ
ਅਸਲ ਦੇ ਵਿੱਚ ਹਰ ਨੀਤੀ ਦਾ, ਹਰ ਯੋਜਨਾ ਦਾ ਲੋਕਾਂ ਕੋਲ ਤੋੜ ਪਹਿਲਾਂ ਹੁੰਦਾ, ਉਹ ਆਪਣੀ ਕੋਈ ਨਾ ਕੋਈ ਖੋਜ ਕੱਢ ਲੈਂਦੇ ਆ ਵੀ ਅਸੀਂ ਇਹਦੇ ਤੋਂ ਉਹ ਜੁਗਾੜ ਕੱਢ ਲੈਂਦੇ ਆ।
ਹੂੰ ਹੂੰ ਜਿਹਨਾਂ ਨੇ ਜੁਗਾੜ ਲਗਾਉਣਾ ਉਹ ਲਗਾ ਲੈਂਦੇ ਆ। ਹੂੰ
ਅਸਲ ਇੱਕ ਇਹਦੇ 'ਚ ਇੱਕ ਹੋਰ ਡਿਵੈਲਪਮੈਂਟ ਜਿਹੜੀ ਆ ਕਾਫੀ, ਨਿਤਿਨ ਗਡਕਰੀ ਹੋਰੀ ਜਿਹੜੇ ਕਿ ਸੜਕ ਸੁਰੱਖਿਆ ਬਾਰੇ ਮੰਤਰੀ ਵੀ ਨੇ, ਵੀ ਸੜਕੀ ਆਵਾਜਾਈ ਟਰਾਂਸਪੋਰਟ ਦੇ ਮੰਤਰੀ ਵੀ ਨੇ, ਉਹ ਕਹਿੰਦੇ ਵੀ ਟੋਲ ਆ ਜਿਹੜਾ ਫਾਸਟ ਟੈਗ ਵਾਲਾ ਵੀ ਕੰਮ ਆਉਣ ਵਾਲੇ ਸਮੇਂ 'ਚ ਖਤਮ ਹੋ ਜਾਊਗਾ।
ਹੂੰ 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 ਹੂੰ
ਹੁਣ ਤੁਹਾਡੀਆਂ ਗੱਡੀਆਂ ਜਿਹੜੀਆਂ ਜੀ ਪੀ ਐਸ ਦੇ ਹਿਸਾਬ ਨਾਲ ਚੱਲਣਗੇ, ਜਦੋਂ ਤੁਹਾਡੀ ਗੱਡੀ ਹਾਈਵੇ ਤੇ ਚੜੂਗੀ, ਉਹ ਜਿੰਨਾ ਕਿਲੋਮੀਟਰ ਹਾਈਵੇ ਤੇ ਚੱਲੂਗੀ, ਉਹਦਾ ਤੁਹਾਨੂੰ ਟੋਲ ਆਟੋਮੈਟਿਕਲੀ ਤੁਹਾਡੇ ਖਾਤੇ 'ਚੋਂ ਕੱਟਿਆ ਜਾਇਆ ਕਰਨਾ।
ਹੂੰ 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 ਜੀ
ਅੱਛਾ, ਇੱਕ ਹੋਰ ਗੱਲ, ਜਿਵੇਂ ਕਿ ਪਹਿਲਾਂ ਜਿਹੜੀਆਂ ਫਾਸਟ ਟੈਗ ਇਹ ਸੀ ਵੀ ਮੇਰਾ ਫਾਸਟ ਟੈਗ ਤੁਸੀਂ ਲੈ ਗਏ, ਤੁਹਾਡਾ ਫਾਸਟ ਟੈਗ ਮੈਂ ਲੈ ਗਿਆ, ਹੁਣ ਉਹ ਵੀ ਬਦਲ ਦਿੱਤਾ ਗਿਆ।
ਹੂੰ
ਹੁਣ ਤੁਹਾਡੀ ਜਿਹੜੀ ਗੱਡੀ ਆ, ਉਹ ਗੱਡੀ ਦੇ ਨਾਲ ਉਹਦਾ ਕੇ ਵਾਈ ਸੀ ਹੋ ਗਿਆ ਫਾਸਟ ਟੈਗ ਦਾ।
ਹੂੰ
ਤੁਹਾਡਾ ਫਾਸਟ ਟੈਗ ਤੁਹਾਡੀ ਗੱਡੀ ਨਾਲ ਹੀ ਅਟੈਚ ਹੈ।
ਹੂੰ
ਤੁਸੀਂ ਫਾਸਟ ਟੈਗ ਨਹੀਂ ਵੀ ਦਿਖਾਓਗੇ, ਤੁਹਾਡੀ ਗੱਡੀ ਜਦੋਂ ਕ੍ਰਾਸ ਕਰ ਜਾਂਦੀ, ਉਹ ਤੁਹਾਡਾ ਨੰਬਰ ਐਂਟਰ ਕਰਕੇ ਤੁਹਾਡੇ ਖਾਤੇ 'ਚੋਂ ਪੈਸੇ ਕੱਟ ਲੈਣਗੇ।
ਹੂੰ ਹੂੰ
ਸੋ ਇਹ ਤਕਨੀਕ ਆ। ਸੋ ਕੁੱਲ ਮਿਲਾ ਕੇ ਇਹ ਵੀ ਕਿਹਾ ਜਾ ਸਕਦਾ ਵੀ ਇਹਦੇ ਨਾਲ ਸਰਕਾਰ ਦਾ ਪੱਖ ਇਹ ਹੈ ਵੀ ਹਾਈਵੇ ਤੇ ਜਿਹੜੇ ਜਾਮ ਲੱਗਦੇ ਨੇ, ਜਿਹੜੇ ਲੋਕਾਂ ਨੂੰ ਪਰੇਸ਼ਾਨੀਆਂ ਆਉਂਦੀਆਂ ਨੇ, ਉਹਨਾਂ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਦੂਜਾ ਤਸਵੀਰ ਦਾ ਪਹਿਲੂ ਇਹ ਵੀ ਆ ਕਿ ਇਹਦੇ ਨਾਲ ਲੋਕਾਂ ਦੀ ਲੁੱਟ ਵਧਣੀ ਆ, ਜਿਹੜੀ ਮਰਜ਼ੀ ਨੀਤੀ ਲੈ ਆਉਣ, ਚਾਹੇ ਫਾਸਟੈਗ ਵਾਲੀ ਲੈ ਆਉਣ, ਚਾਹੇ ਜੀ ਪੀ ਐਸ ਵਾਲੀ ਲੈ ਆਉਣ।
ਹੂੰ ਜੀ ਹੂੰ
ਪਰ ਦੂਜੇ ਪਾਸੇ ਇੱਕ ਹੋਰ ਤਸਵੀਰ ਦਾ ਪਹਿਲੂ ਆ ਵੀ ਸਰਕਾਰ ਹਜ਼ਾਰਾਂ ਕਰੋੜ ਰੁਪਈਆ, ਲੱਖਾਂ ਕਰੋੜ ਰੁਪਈਆ ਫਾਸਟ ਟੈਗ ਤੋਂ ਲੋਕਾਂ ਤੋਂ ਇਕੱਠਾ ਕਰਦੀ ਆ, ਪਰ ਉਹਨਾਂ ਨੂੰ ਉਸ ਪੱਧਰ ਦੀਆਂ ਸਹੂਲਤਾਂ ਨਹੀਂ ਮਿਲਦੀਆਂ।
ਹੂੰ ਹੂੰ ਨਹੀਂ ਮਿਲ ਰਹੀਆਂ ਜੀ।
ਮਤਲਬ ਜਿਹੜਾ ਤੁਸੀਂ ਟਾਈਮ ਡਿਊਰੇਸ਼ਨ ਇੱਕ ਫਿਕਸ ਕਰ ਲੈਂਦੇ ਹੋ ਕਿ ਜਲੰਧਰ ਤੋਂ ਲੈ ਕੇ ਦਿੱਲੀ ਤੱਕ ਜਾਂ ਜਲੰਧਰ ਤੋਂ ਲੈ ਕੇ ਚੰਡੀਗੜ੍ਹ ਤੱਕ ਇੰਨੀ ਸਪੀਡ ਤੇ ਗੱਡੀ ਇੰਨੀ ਦੇਰ 'ਚ ਪਹੁੰਚੂਗੀ, ਉਸ ਟਾਈਮ 'ਚ ਤੁਸੀਂ ਪਹੁੰਚ ਹੀ ਨਹੀਂ ਸਕਦੇ, ਕਿਉਂਕਿ ਹਾਈਵੇ ਤੇ ਜਿਹੜੀਆਂ ਸਹੂਲਤਾਂ ਹਾਈਵੇ ਅਥਾਰਟੀ ਨੇ ਪਹੁੰਚਾਉਣੀਆਂ ਹੁੰਦੀਆਂ, ਉਹ ਦਿੱਤੀਆਂ ਨਹੀਂ ਜਾਂਦੀਆਂ।
ਹੂੰ ਹੂੰ
ਕਿਉਂਕਿ ਅੱਛਾ, ਇਹਦੇ ਵਿੱਚ ਇੱਕ ਹੋਰ ਵੱਡੀ ਗੱਲ ਹੈ, ਕਹਿੰਦੇ ਆ ਵੀ ਪੁਲਿਸ ਮਹਿਕਮੇ ਜਾਂ ਲੋਕਲ ਬਾਡੀ ਮਹਿਕਮੇ 'ਚ ਇੰਨੀ ਕਰਪਸ਼ਨ ਨਹੀਂ ਹੈ ਜਿੰਨੀ ਹਾਈਵੇ ਅਥਾਰਟੀ ਦੇ ਵਿੱਚ ਕਰਪਸ਼ਨ ਹੈਗੀ ਆ।
ਹੂੰ
ਇੰਨੀ ਕੁ ਜ਼ਿਆਦਾ ਕਰਪਸ਼ਨ ਹੈ, ਇੰਨੀ ਕੁ ਜ਼ਿਆਦਾ ਠੇਕੇਦਾਰਾਂ ਦੀ ਮਿਲੀ ਭੁਗਤ ਦੇ ਨਾਲ ਲੁੱਟਮਾਰ ਕੀਤੀ ਜਾਂਦੀ ਹੈ ਕਿ ਜਿਹਦਾ ਜਿਹਨੂੰ ਕਹਿੰਦੇ ਰਹੇ ਰੱਬ ਦਾ ਨਾਂ।
ਹੂੰ
ਇੱਥੇ ਮਤਲਬ ਸਹੂਲਤਾਂ ਲੋਕਾਂ ਨੂੰ ਮਿਲਦੀਆਂ ਨਹੀਂ, ਜਿਹਦੇ ਕਰਕੇ ਹਾਈਵੇਜ਼ ਤੇ ਹਜ਼ਾਰਾਂ ਦੁਰਘਟਨਾਵਾਂ ਹੁੰਦੀਆਂ ਨੇ, ਹਰ ਸਾਲ ਹੁੰਦੀਆਂ ਨੇ।
ਵਾਪਰਦੀਆਂ ਨੇ ਜੀ ਜੀ
ਗਲਤੀਆਂ ਜਿਹੜੀਆਂ ਨੇ ਮਨੁੱਖ ਦੀਆਂ ਹੁੰਦੀਆਂ ਨੇ, ਅਧਿਕਾਰੀਆਂ ਦੀਆਂ ਹੁੰਦੀਆਂ ਨੇ, ਕੰਪਨੀਆਂ ਦੀਆਂ ਹੁੰਦੀਆਂ ਨੇ, ਖਮਿਆਜ਼ਾ ਜਿਹੜਾ ਉਹਦਾ ਲੋਕ ਭੁਗਤਦੇ ਨੇ।
ਹੂੰ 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 ਬਿਲਕੁਲ ਜੀ ਬਿਲਕੁਲ। ਅਗਲੀ ਖਬਰ ਦੇ ਵੱਲ ਕਰਦੇ ਹਾਂ ਚਰਚਾ। ਪਚੱਤਰ ਸਾਲ ਦੀ ਉਮਰ ਦੇ ਵਿੱਚ ਸੇਵਾ ਮੁਕਤੀ ਹੋਣੀ ਚਾਹੀਦੀ ਹੈ, ਇਹ ਹੁਣ ਇੱਕ ਚਰਚਾ ਦਾ ਵਿਸ਼ਾ ਬਣ ਗਿਆ। ਇਹ ਖਬਰ ਉਦੋਂ ਦੀ ਚਰਚਾ ਦਾ ਵਿਸ਼ਾ ਬਣੀ ਹੈ ਜਦੋਂ ਤੋਂ RSS ਦੇ ਸਰ ਸੰਚਾਲਕ ਮੋਹਨ ਭਾਗਵਤ ਹੋਣਾ ਨੇ ਇੱਕ ਪ੍ਰੋਗਰਾਮ ਦੇ ਵਿੱਚ ਇਹ ਗੱਲ ਕਹੀ ਹੈ। ਕੀ ਕਹਿੰਦੇ ਹੋ?
RSS ਦੇ ਸਰ ਸੰਘ ਚਾਲਕ, ਜਿਹੜਾ ਕਿ ਕਹਿੰਦੇ ਮੁਖੀਆ ਇੱਕ ਤਰ੍ਹਾਂ ਦਾ ਹੁੰਦਾ, ਮੋਹਨ ਭਾਗਵਤ ਨੇ
ਹੂੰ
ਕੱਲ ਇੱਕ ਬਿਆਨ ਦੇ ਵਿੱਚ, ਪਰਸੋਂ ਇੱਕ ਬਿਆਨ ਦੇ ਵਿੱਚ ਇੱਕ ਗੱਲ ਕਹੀ ਆ ਕਿ ਇੱਕ ਨੀਤੀ ਆ, ਆਰ ਮੰਨਿਆ ਜਾਂਦਾ ਵੀ ਬੀਜੇਪੀ RSS ਦਾ ਹੀ ਇੱਕ ਵਿੰਗ ਆ, ਇੱਕ ਉਹਦਾ ਸਿਆਸੀ ਵਿੰਗ ਆ।
ਹੂੰ ਹੂੰ ਹੂੰ
ਉਹਦੀ ਇੱਕ ਨੀਤੀ ਆ ਕਿ ਬੀਜੇਪੀ ਦੇ ਵਿੱਚ ਜਿਹੜਾ ਪਝੱਤਰ ਸਾਲ ਦਾ ਹੁੰਦਾ ਉਹ ਰਿਟਾਇਰ ਹੋ ਜਾਵੇ, ਹਨਾ।
ਹੂੰ
ਅੱਛਾ, ਉਹਦੇ ਵਿੱਚ ਕੀ ਆ ਵੀ ਮੋਹਨ ਭਾਗਵਤ ਆਪ ਵੀ ਪਝੱਤਰ ਸਾਲਾਂ ਦਾ ਹੋਣ ਲੱਗਾ ਆ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਪਝੱਤਰ ਸਾਲਾਂ ਦੇ ਹੋਣ ਲੱਗੇ ਨੇ।
ਹੂੰ ਹੂੰ
ਸੋ ਇਹ ਕਹਿੰਦੇ ਆ ਵੀ ਮੋਹਨ ਭਾਗਵਤ ਨੇ ਇਹ ਜਿਹੜਾ ਵਿਅੰਗ ਆ ਮੋਦੀ ਤੇ ਕੀਤਾ, ਕਿਉਂਕਿ ਮੋਦੀ ਹੋਰਾਂ ਨੇ ਕੀਤਾ ਇਹ ਵੀ ਜਿਹੜਾ ਵੀ ਪਝੱਤਰ ਸਾਲ ਦਾ ਹੋਇਆ ਸਿਆਸਤ ਦੇ ਵਿੱਚ, ਬੀਜੇਪੀ ਦੇ ਵਿੱਚ, ਉਹਨੂੰ ਰਿਟਾਇਰ ਕਰਤਾ।
ਹੂੰ ਹੂੰ
ਚਾਹੇ ਉਹ ਗੁਜਰਾਤ ਦੇ ਲੀਡਰ ਸੀਗੇ, ਚਾਹੇ ਕੇਂਦਰੀ ਲੀਡਰ ਸੀ, ਸਾਰਿਆਂ ਨੂੰ ਉਹਨਾਂ ਨੇ ਸੱਤਾ ਤੋਂ ਬਾਹਰ ਕਰਤਾ।
ਹੂੰ
ਤੇ ਹੁਣ ਮੋਹਨ ਭਾਗਵਤ ਦੇ ਨੇ ਕਹਿੰਦੇ ਵੀ ਇਹ ਜਿਹੜਾ ਨਿਸ਼ਾਨਾ ਆ ਮੋਦੀ ਤੇ ਲਾਇਆ। ਦੂਜੇ ਪਾਸੇ ਜਿਹੜੇ RSS ਦੇ ਜਾਂ ਬੀਜੇਪੀ ਦੇ ਜਿਹੜੇ ਮੋਦੀ ਭਗਤ ਨੇ, ਉਹ ਕਹਿੰਦੇ ਨਹੀਂ, ਇਹ ਮੋਹਨ ਭਾਗਵਤ ਨੇ ਆਪਣੇ ਆਪ ਤੇ ਹੀ ਗੱਲ ਲਾਈ ਆ ਵੀ ਉਹ ਵੀ ਪਝੱਤਰ ਸਾਲਾਂ ਦੇ ਹੋਣ ਵਾਲੇ ਆ।
ਹੂੰ
ਹੁਣ ਸਤਾਰਾਂ ਸਤੰਬਰ ਨੂੰ ਮੋਦੀ ਦਾ ਜਨਮ ਦਿਨ ਆ, ਗਿਆਰਾਂ ਸਤੰਬਰ ਨੂੰ ਜਿਹੜਾ ਆ ਭਾਗਵਤ ਦਾ ਜਨਮ ਦਿਨ ਆ।
ਹੂੰ
ਕਾਂਗਰਸ ਨੇ ਇਹਨਾਂ ਦੋਨਾਂ ਤੇ ਨਿਸ਼ਾਨਾ ਲਾਤਾ ਵੀ ਇਹ ਦੋਨਾਂ ਨੂੰ ਸੇਵਾ ਮੁਕਤੀ ਹੋ ਜਾਣੀ ਚਾਹੀਦੀ ਆ, ਦੇਸ਼ ਦੀ ਜਿਹੜੀ ਆ ਖਲਾਸੀ ਹੋ ਜਾਊਗੀ।
ਹੂੰ
ਇਹਨਾਂ ਨੇ ਦੇਸ਼ ਦਾ ਬੇੜਾ ਗਰਕ ਕਰਤਾ ਵੀਹ ਸੌ ਚੌਦਾਂ ਤੋਂ ਲੈ ਕੇ ਅੱਜ ਤੱਕ। ਇਹਨਾਂ ਗਿਆਰਾਂ ਸਾਲਾਂ ਦੇ ਵਿੱਚ ਇਹਨਾਂ ਨੇ ਮੁਲਕ ਦਾ ਜਿਹੜਾ ਭੱਠਾ ਬਿਠਾਇਆ ਉਹ ਉਹ ਕਦੀ ਵੀ ਨਹੀਂ ਮਤਲਬ ਕਹਿੰਦੇ ਕਵਰ ਹੋਣਾ।
ਹੂੰ
ਜੈਰਾਮ ਰਮੇਸ਼ ਨੇ ਜਿਹੜੇ ਕਮਿਊਨੀਕੇਸ਼ਨ ਡਿਪਾਰਟਮੈਂਟ ਦੇ ਕਾਂਗਰਸ ਦੇ ਮੁਖੀ ਨੇ, ਤੇ ਫਿਰ ਜਿਹੜੇ ਪਵਨ ਖੇੜਾ ਨੇ, ਉਹਨਾਂ ਨੇ ਬਿਆਨ ਦਿੱਤੇ ਨੇ ਵੀ ਇਹਨਾਂ ਨੂੰ ਛੇਤੀ ਛੇਤੀ ਜਿਹੜਾ ਆ ਘਰਾਂ ਨੂੰ ਤੋਰੋ, ਇਹਨਾਂ ਨੂੰ ਆਰਾਮ ਦਿਓ, ਇਹਨਾਂ ਨੂੰ ਰਿਟਾਇਰਮੈਂਟ ਦਿਓ ਤਾਂ ਕਿ ਲੋਕਾਂ ਨੂੰ ਸੁੱਖ ਦਾ ਸਾਹ ਮਿਲੇ।
ਹੂੰ ਹੂੰ ਕਹਿਣ ਦਾ ਭਾਵ ਆ ਕਿ ਉਹਨਾਂ ਦੇ ਦਿੱਤੇ ਬਿਆਨ ਨੂੰ ਲੈ ਕੇ ਸਭ ਦੀ ਆਪੋ ਆਪਣੀ ਰਾਏ ਹੁਣ ਬਣਦੀ ਜਾ ਰਹੀ ਹੈ।
ਆਪ ਇਹ ਬੀਜੇਪੀ ਵਾਲੇ ਕੁਝ ਹੋਰ ਕਹਿੰਦੇ ਆ, ਕਾਂਗਰਸ ਵਾਲੇ ਹੋਰ ਕਹਿੰਦੇ ਆ, ਤੇ ਜਿਹੜੇ RSS ਵਾਲੇ ਆ ਉਹ ਹੋਰ ਕਹਿੰਦੇ ਆ।
ਜੀ, ਕਾਂਗਰਸ ਵਾਲੇ ਜੀ। ਹਾਂ,
RSS ਵਾਲੇ ਕਹਿੰਦੇ ਸਾਡੇ 'ਚ ਤਾਂ ਰਿਟਾਇਰਮੈਂਟ ਦੀ ਪ੍ਰਥਾ ਹੀ ਹੈ ਨਹੀਂ ਕੋਈ, ਅਸੀਂ ਤਾਂ ਸਾਡੇ ਤਾਂ ਇਹ ਤਾਂ ਬੰਦੇ ਤੇ ਡਿਪੈਂਡ ਕਰਦਾ ਵੀ ਉਹਨੇ ਰਿਟਾਇਰਮੈਂਟ ਲੈਣੀ ਹੈ ਕਿ ਨਹੀਂ ਲੈਣੀ, ਅਦਰਵਾਈਜ਼ ਜਿੱਥੇ ਜਿਹੜੀ ਸਾਡਾ ਸੰਗਠਨ ਹੈ ਉਹ ਕਿਸੇ ਨੂੰ ਰਿਟਾਇਰ ਨਹੀਂ ਕਰਦਾ।
ਹੂੰ ਚਲੋ, ਪਰ ਇਹ ਬਿਆਨ ਕਿੱਥੇ ਤੱਕ ਜਾਂਦਾ ਆ ਤੇ ਇਸ ਬਿਆਨ ਦੇ ਕੀ ਅਰਥ ਨੇ, ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਅੱਜ ਦਾ ਪ੍ਰੋਗਰਾਮ ਸਾਨੂੰ ਇੱਥੇ ਖਤਮ ਕਰਨ ਦੀ ਇਜਾਜ਼ਤ ਦਿਓ। ਤੁਹਾਨੂੰ ਸਾਡਾ ਸਿਆਸਤ ਨਾਲ ਜੁੜਿਆ ਹੋਇਆ ਪ੍ਰੋਗਰਾਮ ਵਿਚਾਰ ਵਟਾਂਦਰਾ ਕਿਵੇਂ ਦਾ ਲੱਗਦਾ, ਜ਼ਰੂਰ ਦੱਸਣਾ ਕਮੈਂਟ ਕਰਕੇ। ਨਮਸਕਾਰ।
ਨਮਸਕਾਰ।